ਨਮਸਕਾਰ ਦੋਸਤੋ, ਕਿਰਨ ਹੋਮ ਵਲੌਗ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਦੀ ਰੈਸਪੀ ਲੈ ਕੇ ਆਈ ਹਾਂ ਮੈਂ ਮਾਂਹ ਛੋਲਿਆਂ ਦੀ ਦਾਲ। ਦੋਸਤੋ, ਅਕਸਰ ਅਸੀਂ ਗੁਰਦੁਆਰੇ ਵਿੱਚ ਜਾਂਦੇ ਹਾਂ, ਸਾਨੂੰ ਉਹ ਦਾਲ ਬਹੁਤ ਹੀ ਟੇਸਟੀ ਲੱਗਦੀ ਹੈ ਔਰ ਅਸੀਂ ਜਦੋਂ ਘਰੇ ਆ ਕੇ ਬਣਾਉਂਦੇ ਹਾਂ ਤੇ ਉਹ ਦਾਲ ਸਾਡੇ ਤੋਂ ਨਹੀਂ ਬਣਦੀ ਹੈ। ਲੰਗਰ ਵਰਗੀ ਦਾਲ ਅਸੀਂ ਕਿੰਨੀ ਕੋਸ਼ਿਸ਼ ਕਰਦੇ ਹਾਂ ਪਰ ਨਹੀਂ ਬਣਦੀ ਹੈ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂੰਗੀ ਕਿ ਲੰਗਰ ਵਾਲੀ ਦਾਲ ਅਸੀਂ ਘਰ ਵਿੱਚ ਹੀ ਕਿਵੇਂ ਬਣਾ ਸਕਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਅਗਰ ਤੁਸੀਂ ਸਾਡੇ ਚੈਨਲ ਤੇ ਨਏ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਬੈਲ ਆਈਕਨ ਤੇ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਅਗਲੀ ਆਉਣ ਵਾਲੀ ਕੋਈ ਵੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਚਲੋ ਦੋਸਤੋ, ਚੱਲਦੇ ਹਾਂ।
ਦੋਸਤੋ, ਚਲੋ ਕਰਦੇ ਹਾਂ ਸ਼ੁਰੂ ਦਾਲ ਬਣਾਉਣੀ। ਦੋਸਤੋ, ਇਹਨੂੰ ਅਸੀਂ ਪੰਦਰਾਂ ਤੋਂ ਵੀਹ ਮਿੰਟ ਤੱਕ ਭਿਉਂ ਕੇ ਰੱਖ ਦਿੱਤਾ ਸੀ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਅੱਗ ਦੀ ਫਲੇਮ 'ਤੇ ਰੱਖ ਦੇਵਾਂਗੇ। ਹੁਣ ਇਹਨੂੰ ਰੱਖਤਾ ਹੈ ਆਪਾਂ ਇੰਡਕਸ਼ਨ 'ਤੇ ਅਤੇ ਇੰਡਕਸ਼ਨ ਨੂੰ ਕਰ ਦਾਂਗੇ ਔਨ ਅਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ। ਪਾਣੀ ਤੁਸੀਂ ਆਪਣੀ ਦਾਲ ਦੇ ਅਕੋਰਡਿੰਗ ਪਾ ਸਕਦੇ ਹੋ। ਮੈਂ ਇਹਦੇ ਵਿੱਚ ਪਾਉਂਗੀ ਦੋ ਗਲਾਸ ਪਾਣੀ। ਪਾਣੀ ਤੁਸੀਂ ਦਾਲ ਨੂੰ ਦੇਖ ਕੇ ਘੱਟ ਵੱਧ ਕਰ ਸਕਦੇ ਹੋ। ਜਿੰਨੀ ਕੁ ਤੁਹਾਡੀ ਦਾਲ ਹੈ ਉਨਾ ਤੁਸੀਂ ਪਾਣੀ ਪਾ ਸਕਦੇ ਹੋ। ਹੁਣ ਪਾ ਦਾਂਗੇ ਆਪਾਂ ਇਹਦੇ ਵਿੱਚ ਲੂਣ, ਮਿਰਚ ਅਤੇ ਹਲਦੀ, ਨਮਕ, ਹਲਦੀ। ਦੋਸਤੋ, ਮੈਂ ਦਾਲ ਰੱਖਣ ਲੱਗੇ ਪਹਿਲਾਂ ਹੀ ਪਾ ਦਿੰਦੀ ਹਾਂ ਅਤੇ ਮੈਂ ਤੜਕੇ ਵਿੱਚ ਬਾਅਦ ਵਿੱਚ ਨਹੀਂ ਪਾਉਂਦੀ ਹਾਂ। ਤੁਸੀਂ ਚਾਹੇ ਤੜਕੇ ਵਿੱਚ ਪਾ ਸਕਦੇ ਹੋ ਜਾਂ ਪਹਿਲਾਂ ਪਾ ਸਕਦੇ ਹੋ। ਹੁਣ ਇਹਨੂੰ ਚੰਗੀ ਤਰ੍ਹਾਂ ਮਿਲਾ ਦਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਜੇ ਤੁਹਾਨੂੰ ਘੱਟ ਲੱਗੇ ਤੁਸੀਂ ਉਹ ਪਾ ਸਕਦੇ ਹੋ। ਪਾਣੀ ਥੋੜ੍ਹਾ ਜਿਹਾ ਹੋਰ ਪਾ ਦਾਂਗੇ। ਦੋਸਤੋ, ਜਦੋਂ ਤੱਕ ਆਪਣੀ ਦਾਲ ਉਬਲ ਰਹੀ ਹੈ, ਆਪਾਂ ਕੱਟ ਲੈਂਦੇ ਹਾਂ ਤੜਕੇ ਦਾ ਸਮਾਨ। ਅਤੇ ਤੜਕੇ ਵਾਸਤੇ ਲਿਆ ਆਪਾਂ ਟਮਾਟਰ, ਅਦਰਕ, ਦੋ ਪਿਆਜ਼ ਅਤੇ ਦੋ ਹਰੀ ਮਿਰਚ। ਇਹਨਾਂ ਨੂੰ ਅਸੀਂ ਕੱਟ ਲਾਂਗੇ ਬਾਰੀਕ। ਦੋਸਤੋ, ਇਹਨਾਂ ਨੂੰ ਆਪਾਂ ਬਾਰੀਕ ਬਾਰੀਕ ਕੱਟ ਲਿਆ ਹੈ ਅਤੇ ਹੁਣ ਲਗਾਉਂਦੇ ਹਾਂ ਆਪਾਂ ਤੜਕਾ। ਤੜਕਾ ਲਾਉਣ ਵਾਸਤੇ ਲਈ ਆਪਾਂ ਫਰਾਈ ਪੈਨ। ਇਹਦੇ ਵਿੱਚ ਪਾ ਦਾਂਗੇ ਆਪਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਵਾਂਗੇ। ਜਦੋਂ ਆਪਣਾ ਤੇਲ ਗਰਮ ਹੋ ਗਿਆ, ਉਹਦੇ ਵਿੱਚ ਪਾ ਦਾਂਗੇ ਆਪਾਂ ਜੀਰਾ।
ਤੜਕੇ ਦਾ ਸਮਾਨ ਆਪਣਾ ਕੰਪਲੀਟ ਹੈ। ਤੁਸੀਂ ਇਹਦੇ ਵਿੱਚ ਲਸਣ ਵੀ ਪਾ ਸਕਦੇ ਹੋ। ਲਸਣ ਮੈਂ ਸਕਿਪ ਕੀਤਾ ਹੈ, ਤੁਸੀਂ ਚਾਹੋ ਤਾਂ ਦਾਲ ਵਿੱਚ ਪਾ ਸਕਦੇ ਹੋ। ਤੇਲ ਹੁਣ ਆਪਣਾ ਪੂਰੀ ਤਰ੍ਹਾਂ ਤੇ ਗਰਮ ਹੋ ਗਿਆ ਹੈ। ਹੁਣ ਪਾ ਦਾਂਗੇ ਆਪਾਂ ਇਹਦੇ 'ਚ ਜੀਰਾ ਤੇ ਮਿਰਚ ਤੇ ਅਦਰਕ ਦਾ ਜੋ ਪੇਸਟ ਹੈ ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਹੁਣ ਪਾ ਦਾਂਗੇ ਪਿਆਜ਼। ਇੰਡਕਸ਼ਨ ਦੀ ਫਲੇਮ ਥੋੜ੍ਹੀ ਜ਼ਿਆਦਾ ਹੈ, ਇਸ ਕਰਕੇ ਇਹਨੂੰ ਘਟਾ ਦਾਂਗੇ। ਪਿਆਜ਼ ਆਪਾਂ ਪੂਰੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਪਿਆਜ਼ ਨੂੰ ਉਦੋਂ ਤੱਕ ਭੁੰਨਣਾ ਹੈ ਜਦੋਂ ਤੱਕ ਇਹ ਬਰਾਊਨ ਨਾ ਦਿਖਣ ਲੱਗ ਜਾਣ। ਜਦੋਂ ਪਿਆਜ਼ ਥੋੜ੍ਹੇ ਜਿਹੇ ਭੁੰਨੇ ਗਏ, ਉਸ ਤੋਂ ਬਾਅਦ ਹੀ ਆਪਾਂ ਟਮਾਟਰ ਪਾਉਣਾ ਹੈ, ਪਹਿਲਾਂ ਨਹੀਂ ਪਾਉਣਾ ਹੈ। ਹੌਲੀ ਹੌਲੀ ਪਿਆਜ਼ ਹੈ ਜੋ ਬਰਾਊਨ ਸ਼ੇਡ ਦੇ ਰਹੇ ਨੇ, ਆਪਾਂ ਨੂੰ ਇਹਨੂੰ ਥੋੜ੍ਹੀ ਦੇਰ ਚਲਾਉਣਾ ਹੈ। ਗੈਸ ਦੀ ਫਲੇਮ ਬਿਲਕੁਲ ਘੱਟ ਰੱਖਣੀ ਹੈ। ਜਦੋਂ ਆਪਾਂ ਤੜਕਾ ਲਾਉਂਦੇ ਹਾਂ, ਆਪਾਂ ਅੱਗ ਹੈ ਜੋ ਬਿਲਕੁਲ ਥੋੜ੍ਹੀ ਜਿਹੀ ਕਰਕੇ ਰੱਖਣੀ ਹੈ। ਪਿਆਜ਼ ਹੁਣ ਬਰਾਊਨ ਹੋਣ ਲੱਗੇ ਹੈ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਟਮਾਟਰ। ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਹੈ। ਚੰਗੀ ਤਰ੍ਹਾਂ ਚਲਾਉਣਾ ਹੈ ਇਹਨੂੰ। ਟਮਾਟਰ ਨੂੰ ਵੀ ਥੋੜ੍ਹਾ ਜਿਹਾ ਭੁੰਨਣਾ ਹੈ। ਟਮਾਟਰ ਤੇ ਤੜਕਾ ਆਪਣਾ ਸਾਰਾ ਭੁੰਨਿਆ ਗਿਆ ਹੈ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਦਾਲ। ਤੜਕਾ ਆਪਣਾ ਬਿਲਕੁਲ ਤਿਆਰ ਹੈ। ਹੁਣ ਜਿਹੜੀ ਦਾਲ ਆਪਣੀ ਬਿਲਕੁਲ ਗਲ ਚੁੱਕੀ ਹੈ, ਇਹਦੇ ਵਿੱਚ ਪਾ ਦਾਂਗੇ ਤੇ ਦਾਲ ਆਪਣੀ ਬਣ ਕੇ ਤਿਆਰ ਹੈ। ਬਿਲਕੁਲ ਗੁਰਦੁਆਰੇ ਵਰਗੀ ਦਾਲ, ਜੋ ਅਸੀਂ ਅਕਸਰ ਗੁਰਦੁਆਰਿਆਂ ਵਿੱਚ ਖਾਂਦੇ ਹਾਂ। ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਧਨੀਆ। ਲੋ ਜੀ ਦੋਸਤੋ, ਦਾਲ ਆਪਣੀ ਪੂਰੀ ਤਰ੍ਹਾਂ ਤਿਆਰ ਹੈ।
ਤੇ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ, ਪਲੀਜ਼ ਕਮੈਂਟ 'ਚ ਜ਼ਰੂਰ ਦੱਸਿਓ, ਤਾਂ ਕਿ ਸਾਨੂੰ ਪਤਾ ਲੱਗਦਾ ਰਹੇ ਕਿ ਤੁਸੀਂ ਕਿਸ ਤਰ੍ਹਾਂ ਦੀ ਵੀਡੀਓ ਦੇਖਣਾ ਚਾਹੁੰਦੇ ਹੋ। ਅੱਗੇ ਤੋਂ ਅਸੀਂ ਉਵੇਂ ਦੀ ਹੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ। ਤਬ ਤੱਕ ਦੇ ਲਈ ਸਤਿ ਸ੍ਰੀ ਅਕਾਲ।